ਅੱਜ ਦੇਸ਼ ਦੀ ਸੰਸਦ ਦੇ ਵਿੱਚ ਹੋਏ ਹਮਲੇ ਦੀ ਪ੍ਰੇਮ ਸਿੰਘ ਚੰਦੂਮਾਜਰਾ ਨੇ ਨਿਖੇਧੀ ਕੀਤੀ। ਉਹਨਾਂ ਨੇ ਇਸ ਹਮਲੇ ਨੂੰ ਮੰਦਭਾਗਾ ਦੱਸਿਆ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਪ੍ਰੇਮ ਸਿੰਘ ਚੰਦੂਮਾਜਰਾ ਨੇ।
आज देश के लिए एक बहुत चुनौती वाला दिन मैं कह सकता हूँ कि भारत की संसद में ऐसा हालात बनाने, वहाँ गैस के गोले छड़ने और अटैक करने की कोशिश करनी हमारे सब के लिए चैलेंज की बात भी है। कहीं ना कहीं सिक्योरिटी लैप्स जो है उसकी भी चिंता है और मैं समझता हूँ कि जहाँ जहाँ सिक्योरिटी लैप्स हुए हैं और उसका ज़रूर जांच होनी चाहिए और जो भी लोग जिम्मेवार हैं उन पर एक्शन लेना चाहिए।
ਸਰ, ਇੱਕ ਐਸਜੀਪੀਸੀ ਦੇ ਵਿੱਚ ਮੀਟਿੰਗ ਚੱਲਦੀ ਪਈ, ਕਿਸ ਮੁੱਦੇ ਤੇ ਮੀਟਿੰਗ ਚੱਲਦੀ ਪਈ ਹੈ?
कल शिरोमणि अकाली दल का स्थापना दिवस है ਔਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸਦੀ ਤੋਂ ਵੀ ਵੱਧ ਸਮਾਂ ਜੋ ਦੇਸ਼ ਦੇ ਲਈ ਔਰ ਇਸ ਸੂਬੇ ਦੇ ਲਈ ਔਰ ਖਾਲਸਾ ਪੰਥ ਦੇ ਲਈ ਜੋ ਚੁਣੌਤੀਆਂ ਸਾਹਮਣੇ ਨਜਿੱਠ ਕੇ ਜੋ ਆਪਣਾ ਨਾਂ, ਥਾਂ, ਸਤਿਕਾਰ ਬਣਾਇਆ, ਖਾਸ ਤੌਰ 'ਤੇ ਦੇਸ਼ ਦੇ ਵਿੱਚ ਫੈਡਰਲ ਢਾਂਚੇ ਦੇ ਮਦਈ ਦੇ ਤੌਰ 'ਤੇ ਔਰ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਰਾਖੇ ਦੇ ਤੌਰ 'ਤੇ ਔਰ ਸਰਬੱਤ ਦਾ ਭਲਾ ਲੋਚਦੇ ਹੋਏ ਕਿਰਤੀ, ਕਾਮੇ, ਮਜ਼ਦੂਰ, ਮਿਹਨਤਕਸ਼ ਲੋਕਾਂ ਦੇ ਤੌਰ 'ਤੇ ਇੱਕ ਜਾਣੀ ਪਹਿਚਾਣੀ ਪਾਰਟੀ ਬਣੀ ਆ, ਉਹ 'ਤੇ ਅਸੀਂ ਮਾਣ ਅਤੇ ਗੌਰਵ ਕਰ ਸਕਦੇ ਹਾਂ। ਔਰ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਿਵੇਂ ਕਰਨਾ, ਕੱਲ੍ਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ 'ਤੇ ਇਹ ਪ੍ਰਣ ਲੈ ਕੇ ਜਾਣਾ ਔਰ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਜਿੰਨੀਆਂ ਵੀ ਘੱਟ ਗਿਣਤੀਆਂ ਨੇ, ਖਾਸ ਤੌਰ 'ਤੇ ਪੰਥਕ ਧਿਰਾਂ ਨੇ, ਉਹਨਾਂ ਨੂੰ ਅੱਜ ਅਸੀਂ ਕੱਲ੍ਹ ਨੂੰ ਇਕੱਠੇ ਹੋ ਕੇ ਇਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਲਈ, ਪੰਥ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਟਾਕਰਾ ਕਰਨ ਲਈ 20 ਤਰੀਕ ਨੂੰ ਜੋ ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਣ ਜਾ ਰਿਹਾ, ਉਹਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਦੇਣਾ ਔਰ ਖਾਸ ਤੌਰ 'ਤੇ ਪੰਜਾਬ ਸਾਡਾ ਪੰਜਾਬ, ਅਸੀਂ ਪੰਜਾਬ ਦੇ, ਪੰਜਾਬ ਨੂੰ ਜੋ ਖੋਰਾ ਲੱਗ ਰਿਹਾ, ਉਹਦੇ ਲਈ ਵੀ ਸਮੂਹ ਪੰਜਾਬੀਆਂ ਨੂੰ ਨਾਲ ਚੱਲਣ ਦੀ ਅਪੀਲ ਕਰਨੀ ਹੈ।
ਚੰਦੂਮਾਜਰਾ ਜੀ, ਇੱਕ ਕਾਂਗਰਸੀ ਲੀਡਰ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ, ਉਹ ਜਿਹੜਾ ਪੀਜੀਆਈ 'ਚ ਦਾਖਲ ਹੋਣ ਲਈ ਬਾਹਰ ਆਂਦਾ, ਲੇਕਿਨ ਇੱਕ ਵਿਆਹ 'ਚ ਚਲ ਜਾਂਦਾ ਤੇ ਉਹਦੀ ਵੀਡੀਓ ਵਾਇਰਲ ਹੋਈ ਹੈ ਵਿਆਹ 'ਚ।
ਇਹ ਮੈਂ ਸਮਝਦਾ ਜਿਹੜੇ ਜੇਲ੍ਹਾਂ ਵਿੱਚੋਂ ਜਾ ਕੇ ਕੋਈ ਪੀਜੀਆਈ ਜਾਂਦਾ, ਕੋਈ ਹੋਰ ਹਸਪਤਾਲ ਜਾਂਦਾ, ਹਸਪਤਾਲਾਂ ਦੇ ਵਿੱਚੋਂ, ਉਹਦਾ ਜ਼ਰੂਰ ਧਿਆਨ ਰੱਖਣ ਦੀ ਲੋੜ ਆ। ਇਹਦੇ ਕਿਤੇ ਨਾ ਕਿਤੇ ਪੁਲਿਸ ਦੀ ਲਾਪਰਵਾਹੀ ਕਹਿ ਸਕਦੇ ਹਾਂ। ਬਹੁਤ ਰੱਖਿਆ ਜਾਏਗਾ, ਜ਼ੋਰ ਨਾਲ ਰੱਖਿਆ ਜਾਏ। ਬੰਦੀ ਸਿੱਖਾਂ ਦੀ ਰਿਹਾਈ ਦਾ ਇੱਕ ਅਹਿਮ ਮੁੱਦਾ ਔਰ ਸਮੁੱਚੇ ਖਾਲਸਾ ਪੰਥ ਲਈ ਆ ਔਰ ਮੈਂ ਸਮਝਦਾ ਉਹਦੀ ਤਿਆਰੀ ਲਈ ਹੀ ਅੱਜ ਅਸੀਂ ਸਾਰੇ ਇੰਤਜ਼ਾਮ ਕਰ ਰਹੇ ਹਾਂ ਅਤੇ ਕੱਲ੍ਹ ਨੂੰ ਸਮੁੱਚੇ ਖਾਲਸਾ ਪੰਥ ਨੂੰ ਸੱਦਾ ਦੇਣਾ ਕਿ ਜਿਹੜਾ 20 ਤਰੀਕ ਨੂੰ ਅਸੀਂ ਸਿਰਾਂ 'ਤੇ ਬੰਡਲ ਲੈ ਕੇ ਲੱਖਾਂ ਲੋਕਾਂ ਦੇ ਦਸਤਖਤਾਂ ਵਾਲਾ ਭਾਰਤ ਦੇ ਰਾਸ਼ਟਰਪਤੀ ਨੂੰ ਸੌਂਪਣ ਜਾਣਾ।